ਇਹ ਖੁਸ਼ੀ ਕਿਹੜੀ ਗੱਲ ਹੈ ਪੋਟਰਾਂ ਦੀ ਜਿੱਤ ਤੇਰਾ ਬਾਬਾ ਨਾਨਕ ਦੇ ਵੋਟਰਾਂ ਸਪੋਰਟਰਾਂ ਦੀ ਜਿੱਤ ਮੈਂ ਸਾਰਾ ਜਿਹੜਾ ਸੇਹਰਾ ਵਾ ਤੇ ਜਿੰਨਾ ਜਿੰਨਾ ਮੇਰੇ ਲਈ ਰਾਤ ਦਿਨ ਮਿਹਨਤ ਕੀਤੀ ਇਹ ਉਹਨਾਂ ਦੀ ਜਿੱਤ ਹੈ ਗੁਰਦੀਪ ਸਿੰਘ ਜੀ ਦਾ ਵਿਜੀ ਜਿਹੜਾ ਗੜ ਮੰਨੇ ਜਾਂਦਾ ਪਰਿਵਾਰਵਾਦ ਜਿਹੜਾ ਗੜ ਮੰਨੇ ਜਾਂਦਾ ਉਹ ਲੋੜਤਾ ਦੇ ਖਤਮ ਕਰਤਾ ਪਹਿਲਾਂ ਵੀ ਕਿਹਾ ਸੀ ਹੁਣ ਵੀ ਕਿਹਾ ਮੋਛ ਹੁਣ ਫਿਰ ਪੂਰੀ ਜੀ ਮੋਛ ਪੂਰੀ ਪਹਿਲਾਂ ਵੀ ਤੇ ਹੁਣ ਵੀ ਨਹੀਂ ਮੋਛ ਜੀ ਰਿੰਦਾਵਾ ਸਾਹਿਬ ਜਿਹੜਾ ਤੇਰਾ ਹੀ ਗੀੜਾ ਪਪਾ ਦਾ ਰਿੰਦਾਵਾ ਸਾਹਿਬ ਜੀ ਰਿੰਦਾਵਾ ਸਾਹਿਬ ਜਿਹੜਾ ਜਿਹੜਾ ਕਰਾ 50 ਸਾਲਾਂ ਬਾਅਦ ਦੇਰਾ ਪਪਾ ਨਾਨਕ ਲੋਕਾ ਟਾਇਆ ਰਿੰਦਾਵਾ ਸਾਹਿਬ ਪਾੜੇ ਨੇ ਥਾਪੀ ਮਾਰੀ ਤੇ ਗੱਡੀ ਤੇ ਚੜਕੇ ਤੂੰ ਥਾੰਮੀ ਮਾਰਦੇ ਹੋ ਮਾਰੀ ਕਰਾ ਮਾਰੀ ਆ ਗੈਂਗਸਟਰ ਦਾ ਬੜਾ ਰੋਪ ਚੱਲਦਾ ਹੈ ਜਿਹੜਾ ਜਿਹੜਾ ਰੋਪ ਲਾਉਂਦਾ ਉਹਨੂੰ ਪੁੱਛੋ ਅੰਸਾਰ ਉਹ ਮਕਤਾਰ ਅੰਸਾਰੀ ਉਹਦਾ ਕੀ ਲੱਗਦਾ ਹੈ ਇਹਦੇ ਭਾਈ ਇੱਧਰ ਦੇਖੋ ਇੱਧਰ ਮੈਨੂੰ ਲੱਗਦਾ ਮੈਨੂੰ ਬਾਰ-ਬਾਰ ਕਿਉਂ ਪੁੱਛਦੇ ਹੋ ਮੇਰੇ ਦਾ ਭਾਈ ਸਾਹਿਬ ਕੇ ਨਾ ਕੋਈ ਸੰਬੰਧ ਨਹੀਂ ਗੇ ਮੈਂ ਤਾਂ ਕਾਮਰਕਰਾਂ ਇਹ ਇਲਜ਼ਾਮਾਂ ਤੱਕ ਹੀ ਆ ਜਦੋਂ ਬੰਦਾ ਹਾਰਦਾ ਹੋਵੇ ਐਸੇ ਇਲਜ਼ਾਮ ਲਾਉਂਦਾ ਹੈ ਜਾਂ ਮੈਂ ਦੱਸਾਂਗਾ ਤੁਹਾਨੂੰ ਮੈਂ 27 ਚ ਦੱਸਾਂਗਾ ਤੁਹਾਨੂੰ ਇਹਨਾਂ ਦਾ ਹਿਸਾਬ ਮੈਂ ਇਹਨੇ ਜੋਗਾ ਨਹੀਂ ਮੈਨੂੰ ਜੋ ਪਰਮਾਤਮਾ ਹੁਕਮ ਕਰੇਗਾ ਵੇਖੋ ਕੰਮ ਪਾਰਟੀ ਨੇ ਟਿਕਟ ਦਿੱਤੀ ਪਹਿਲ ਤੇ ਦਾਦੇ ਕੰਮ ਕਰੇ ਜਾਣਗੇ ਸ੍ਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਟਿਕਟ ਦਿੱਤੀ ਸਾਡੀ ਪਾਰਟੀ ਦੇ ਸਪੀਕਰ ਜੀ ਡਾਕਟਰ ਸੰਦੀਪ ਪਾੜਕ ਨੇ ਉਹਨਾਂ ਮੈਨੂੰ ਇਹਨੇ ਯੋਗ ਸਮਝਿਆ ਮੈਨੂੰ ਟਿਕਟ ਦਿੱਤੀ ਸਾਰਾ ਉਹਨਾਂ ਪਾਰਟੀ ਦੇ ਕਰਕੇ ਮੈਂ ਚੇਤੇ ਪੁੱਜਿਆ ਹਮੇਸ਼ਾ ਹੀ ਉਹਨਾਂ ਸਾਰਿਆਂ ਦੀ ਝੋਲੀ ਹੈ ਮੈਨੂੰ ਉੱਥੋਂ ਤੱਕ ਪਛਾਤਾਵਾ ਤੁਸੀਂ ਖੜਾ ਕੇ ਛੱਡਾਂਗੇ